ਇਸ ਵਕਤ Ram Mandir ਦੇ ਅੰਦਰ ਮੌਜੂਦ ਆ, ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, Ram Mandir ਤਿਆਰ ਹੋ ਰਿਹਾ ਹੈ। ਬਾਈ ਜਨਵਰੀ ਨੂੰ ਇਤਿਹਾਸ ਦੀ ਗੱਲ ਹੋਣੀ ਹੈ। ਇਤਿਹਾਸ ਦੇ ਪੰਨਿਆਂ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਇਹ ਦਿਨ ਲਿਖਿਆ ਜਾਣਾ ਹੈ। ਉਸ ਦਿਨ ਦੀ ਉਡੀਕ, ਉਸ ਦਿਨ ਨੂੰ ਹਰ ਉਹ ਸ਼ਖਸ ਉਡੀਕ ਰਿਹਾ ਹੈ ਜੋ ਰਾਮ ਦਾ ਭਗਤ ਹੈ, ਜੋ hindu ਧਰਮ ਦਾ ਭਗਤ ਹੈ। ਬਾਬਰੀ ਮਸਜਿਦ ਨੂੰ ਲੈ ਕੇ ਅਗਰ ਕਿਹਾ ਜਾਵੇ ਤਾਂ ਜਿਹੜੀ ਉਹ ਮਸਜਿਦ ਨੂੰ ਢਾਇਆ ਗਿਆ, ਉਸ ਤੋਂ ਬਾਅਦ Ram Mandir ਬਣਾਇਆ ਗਿਆ, ਉਸ ਦਾ ਸਾਰਾ ਇਤਿਹਾਸ ਕੀ ਹੈ? ਉੱਨੀ ਸੌ ਚੌਂਤੀ ਉਹ ਦਿਨ ਆਉਂਦਾ ਹੈ ਜਦੋਂ ਇਸ ਥਾਂ ਤੇ ਦੰਗੇ ਹੁੰਦੇ ਰਹੇ। ਇਸ ਥਾਂ ਤੇ ਜਦੋਂ ਦੰਗੇ ਹੋਣੇ ਸ਼ੁਰੂ ਹੋਏ ਤਾਂ ਬਾਬਰੀ ਮਸਜਿਦ ਦੀ ਦੀਵਾਰ ਤੋੜੀ ਗਈ ਸੀ। ਉੱਨੀ ਸੌ ਛਿਆਸੀ ਦੇ ਵਿੱਚ ਜਿਹੜਾ ਬਹੁਤ ਵੱਡੀ ਰਥ ਯਾਤਰਾ ਕੱਢੀ ਜਾਣੀ ਸੀ, ਜਿਸ 'ਚ ਲਾਲ ਕ੍ਰਿਸ਼ਨ ਅਡਵਾਨੀ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ ਔਰ ਜਦੋਂ ਉਸ ਜੱਥਾ ayodhya ਪਹੁੰਚਿਆ ਸੀ ਤਾਂ ਮੁਲਾਇਮ ਸਰਕਾਰ ਨੇ ਗੋਲੀਆਂ ਚਲਾਉਣ ਦੇ ਹੁਕਮ ਦੇ ਦਿੱਤੇ ਸੀ, ਜਿਸ 'ਚ ਕਈ ਹਜ਼ਾਰ ਕਾਰ ਸੇਵਕਾਂ ਦੀ ਜਿਹੜੇ ਪ੍ਰਾਣ ਚਲੇ ਗਏ ਸੀਗੇ। ਇਸ ਵਕਤ Ram Mandir ਦੇ ਅੰਦਰ ਮੌਜੂਦ ਆ, ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, Ram Mandir ਤਿਆਰ ਹੋ ਰਿਹਾ ਹੈ ਔਰ ਪੰਜ ਸੌ ਸਾਲ ਦਾ ਇਤਿਹਾਸ ਉਸ ਦੇ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ, ਪਰ ਫਿਲਹਾਲ ਤੁਹਾਨੂੰ ਤਸਵੀਰਾਂ ਅੰਦਰ ਦੀਆਂ ਦਿਖਾ ਦਈਏ। ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ ਤੇ ਨੇ। ਜੋ ਬਾਈ ਜਨਵਰੀ ਨੂੰ ਇਤਿਹਾਸ ਦੀ ਗੱਲ ਹੋਣੀ ਹੈ, ਇਤਿਹਾਸ ਦੇ ਪੰਨਿਆਂ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਇਹ ਦਿਨ ਲਿਖਿਆ ਜਾਣਾ ਹੈ। ਉਸ ਦਿਨ ਦੀ ਉਡੀਕ, ਉਸ ਦਿਨ ਨੂੰ ਹਰ ਉਹ ਸ਼ਖਸ ਉਡੀਕ ਰਿਹਾ ਹੈ ਜੋ ਰਾਮ ਦਾ ਭਗਤ ਹੈ, ਜੋ hindu ਧਰਮ ਦਾ ਭਗਤ ਹੈ, ਜੋ ਸਨਾਤਨ ਦਾ ਭਗਤ ਹੈ। ਤਾਂ ਇਹ ਤਸਵੀਰਾਂ Ram Mandir ਦੇ ਅੰਦਰਲੇ ਦਿਖਾ ਰਹੇ ਹਾਂ। ਭਗਤ ਵੀ ਮੈਂ ਉਸ ਜਿਹੜੇ ਮੌਜੂਦ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ। ਤਾਂ ਇਤਿਹਾਸ ਕੀ ਹੈ ਬਾਬਰੀ ਮਸਜਿਦ? ਬਾਬਰੀ ਮਸਜਿਦ ਨੂੰ ਲੈ ਕੇ ਅਗਰ ਕਿਹਾ ਜਾਵੇ ਤਾਂ ਜਿਹੜੀ ਉਹ ਮਸਜਿਦ ਨੂੰ ਢਾਇਆ ਗਿਆ, ਉਸ ਤੋਂ ਬਾਅਦ Ram Mandir ਬਣਾਇਆ ਗਿਆ, ਉਸ ਦਾ ਸਾਰਾ ਇਤਿਹਾਸ ਕੀ ਹੈ? ਪੰਦਰਾਂ ਸੌ ਅਠਾਈ ਦੇ ਵਿੱਚ ਮਸਜਿਦ ਬਾਬਰੀ ਵੱਲੋਂ ਬਣਾਈ ਜਾਂਦੀ ਹੈ। ਇਬਰਾਹਿਮ ਲੋਧੀ ਨਾਲ ਯੁੱਧ ਹੁੰਦਾ ਹੈ ਔਰ ਉਸ ਦੀ ਜਿਹੜਾ ਪੰਦਰਾਂ ਸੌ ਅਠਾਈ ਦੇ ਵਿੱਚ ਬਾਬਰ ਨੇ Ram Mandir ਤੋੜ ਕੇ ਮਸਜਿਦ ਬਣਾਈ, ਇਹ hindu ਸੰਗਠਨਾਂ ਦਾ ਦਾਅਵਾ ਸੀ। ਰਾਮ ਦੇ ਮੁੰਡੇ ਕੁਸ਼ ਦੇ ਵੱਲੋਂ ਇਹ Ram Mandir ਬਣਾਇਆ ਗਿਆ ਸੀ। ਕਿਹਾ ਇਹ ਵੀ ਜਾਂਦਾ ਕਿ ਪੰਜ ਹਜ਼ਾਰ ਮੰਦਿਰ ਸੀ ਔਰ ਇੱਕੀ ਅਪ੍ਰੈਲ ਨੂੰ ਇਹ ਬਾਬਰੀ ਮਸਜਿਦ ਜਿਹੜੀ ਹੈ ਬਣਾਈ ਜਾਂਦੀ ਹੈ। ਡੇਢ ਸੌ ਸਾਲ ਇਹ ਬਾਬਰੀ ਮਸਜਿਦ ਐਵੇਂ ਹੀ ਰਹੀ ਕਿਉਂਕਿ ਮੁਗਲ ਸ਼ਾਸਕ ਦਾ ਬਹੁਤ ਬੋਲਬਾਲਾ ਸੀਗਾ, ਉਸ ਨੂੰ ਲੈ ਕੇ ਕੋਈ ਵੀ ਕੋਈ ਆਵਾਜ਼ ਨਹੀਂ ਚੁੱਕ ਸਕਦਾ ਸੀ। ਫਿਰ ਕੀ ਹੁੰਦਾ ਹੈ, ਇੱਕੀ ਅਪ੍ਰੈਲ ਨੂੰ ਜਦੋਂ ਇਹ ਮਸਜਿਦ ਬਣਦੀ ਆ, ਉਸ ਤੋਂ ਡੇਢ ਸੌ ਸਾਲ ਬਾਅਦ ਜਦੋਂ ਕੋਈ ਆਵਾਜ਼ ਨਹੀਂ ਚੁੱਕੀ ਤਾਂ ਇੱਕ ਸੌ ਨੱਬੇ ਸਾਲ ਬਾਅਦ ਰਾਜਸਥਾਨ ਦੇ ਇੱਕ ਰਾਜਾ ਜਿਨ੍ਹਾਂ ਦਾ ਨਾਮ ਜੈ ਸਿੰਘ ਦੱਸਿਆ ਜਾਂਦਾ, ਉਹਨਾਂ ਨੇ ਇਸ ਮਸਜਿਦ ਤੋਂ ਸੌ ਮੀਟਰ ਤੇ ਇੱਕ ਰਾਮ ਚਬੂਤਰਾ ਬਣਾਇਆ ਸੀ। ਉਸ ਰਾਮ ਚਬੂਤਰੇ ਤੇ ਢਾਈ ਸੌ ਸਾਲ ਬਾਅਦ ਪੂਜਾ ਵੀ ਹੋਣੀ ਹੋਣੀ ਸ਼ੁਰੂ ਹੋਈ ਫਿਰ ਅਠਾਰਾਂ ਸੌ ਤੇਰਾਂ 'ਚ ਪਹਿਲੀ ਵਾਰ hindu ਸੰਗਠਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਇਸ ਥਾਂ ਤੇ ਪਹਿਲਾ ram mandir ਸੀ। ਪੂਰੇ ਢਾਈ ਸੌ ਸਾਲ ਬਾਅਦ ਇਸ ਥਾਂ ਦਾ ਜ਼ਿਕਰ ਹੁੰਦਾ ਕਿ ਇਸ ਥਾਂ ਤੇ ram mandir ਸੀ, ਕਿਉਂਕਿ ਮੁਗਲ ਸ਼ਾਸਕ ਬਹੁਤ ਜ਼ਿਆਦਾ ਤਾਕਤਵਰ ਸੀ। ਇਸ ਥਾਂ ਤੇ ਅਗਰ ਕੋਈ ਕਿਸੇ ਦਾ ਜ਼ਿਕਰ ਵੀ ਕਰਦਾ ਸੀ ਤਾਂ ਉਸ ਥਾਂ ਨੂੰ ਲੈ ਕੇ ਉਸ ਬੰਦੇ ਨੂੰ ਵੱਢ ਦਿੱਤਾ ਜਾਂਦਾ ਸੀ, ਇਹ ਵੀ ਕਿਹਾ ਜਾਂਦਾ ਹੈ। ਤਾਂ ਫੈਜ਼ਾਬਾਦ ਦੇ ਅੰਗਰੇਜ਼ਾਂ ਨੇ ਵੀ ਦਾਅਵਾ ਕੀਤਾ ਸੀ ਜਦੋਂ, ਕਿਉਂਕਿ ਇਸ ਥਾਂ ਦਾ ਨਾਮ ਫੈਜ਼ਾਬਾਦ ਸੀ। ਇਹ ayodhya ਬਾਅਦ ਦੇ ਵਿੱਚ ਜਦੋਂ ਯੋਗੀ ਸਰਕਾਰ ਬਣਦੀ ਆ ਉਦੋਂ ਰੱਖਿਆ ਜਾਂਦਾ। ਫੈਜ਼ਾਬਾਦ ਦੇ ਜੋ ਅੰਗਰੇਜ਼ ਸੀ ਉਹਨਾਂ ਸਮਿਆਂ 'ਚ ਅਠਾਰਾਂ ਸੌ ਚੌਦਾਂ ਪੰਦਰਾਂ ਦੇ ਵਿੱਚ ਉਹਨਾਂ ਨੇ ਵੀ ਦਾਅਵਾ ਕੀਤਾ ਸੀ ਕਿ ਇਸ ਥਾਂ ਦੇ ਉੱਤੇ ਪਹਿਲਾਂ ram mandir ਸੀ। ਤੇ ਅਠਾਰਾਂ ਸੌ ਅਠੱਤੀ ਦੇ ਅੰਗਰੇਜ਼ਾਂ ਨੇ ਰਿਪੋਰਟ 'ਚ ਇਹ ਸਾਰਾ ਕੁਝ ਪੇਸ਼ ਪੇਸ਼ ਕੀਤਾ ਸੀ ਲਿਖਤੀ 'ਚ। ਉਸ ਤੋਂ ਬਾਅਦ ਹੰਗਾਮਾ ਹੁੰਦਾ ਤੇ ਉੱਥੇ ਨਮਾਜ਼ ਜਿਹੜੀ ਨਮਾਜ਼ ਤੇ ਪੂਜਾ ਬਿਲਕੁਲ ਬੰਦ ਕਰ ਦਿੱਤੀ ਜਾਂਦੀ ਹੈ। ਤਾਂ ਅਠਾਰਾਂ ਸੌ ਪਚਵੰਜਾ ਤੱਕ ਕਾਫੀ ਰੌਲਾ ਪੈਂਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਤਾਂ ਫਿਰ ਕੀ ਹੁੰਦਾ ਹੈ, ਰਾਮ ਚਬੂਤਰੇ ਤੇ ਜਦੋਂ ਪੂਜਾ ਸ਼ੁਰੂ ਹੋਣੀ ਸ਼ੁਰੂ ਹੁੰਦੀ ਹੈ ਤਾਂ ਅਠਾਰਾਂ ਸੌ ਪਚਵੰਜਾ ਦੇ ਵਿੱਚ ਇਸ ਰਾਮ ਚਬੂਤਰੇ ਤੇ ਛਤਰੀ ਲਗਾਉਣ ਦੀ ਅਦਾਲਤ ਵੱਲੋਂ ਜਿਹੜੀ ਆ ਮੰਗ ਕੀਤੀ ਜਾਂਦੀ ਆ, ਪਰ ਇਸ ਤੇ ਰੋਕ ਲਗਾ ਦਿੱਤੀ ਗਈ ਸੀ। ਤਾਂ ਨਿਰਮੋਹੀ ਅਖਾੜਾ ਜੋ ਇਸ ram mandir ਦਾ ਸ਼ੁਰੂ ਤੋਂ ਸਮਰਥਨ ਕਰਦਾ ਰਿਹਾ, ਪਰ ਕੁਝ ਵੀ ਹੱਥ ਨਹੀਂ ਲੱਗਦਾ। ਉੱਨੀ ਸੌ ਚੌਂਤੀ ਉਹ ਦਿਨ ਆਉਂਦਾ ਜਦੋਂ ਇਸ ਥਾਂ ਤੇ ਦੰਗੇ ਹੁੰਦੇ ਨੇ। ਇਸ ਥਾਂ ਤੇ ਜਦੋਂ ਦੰਗੇ ਹੋਣੇ ਸ਼ੁਰੂ ਹੋਏ ਤਾਂ ਬਾਬਰੀ ਮਸਜਿਦ ਦੀ ਦੀਵਾਰ ਤੋੜੀ ਗਈ ਸੀ। ਹਾਲਾਂਕਿ ਉਹ ਬਾਬਰੀ ਮਸਜਿਦ ਦੀ ਦੀਵਾਰ ਵੀ ਬਣਾਈ ਗਈ। ਤਾਂ ਜਦੋਂ ਉੱਨੀ ਸੌ ਸੰਤਾਲੀ ਚ ਦੇਸ਼ ਆਜ਼ਾਦ ਹੁੰਦਾ ਹੈ ਤਾਂ ਫਿਰ ਕਿਤੇ ਨਾ ਕਿਤੇ ਰਾਮ ਭਗਤਾਂ ਨੂੰ ਲੱਗਿਆ ਕਿ ਜਿਹੜਾ ਇਸ ਤੇ ram mandir ਨੂੰ ਏਜੰਡੇ 'ਚ ਸ਼ਾਮਲ ਕੀਤਾ ਜਾਵੇਗਾ, ਪਰ ram mandir ਨੂੰ ਏਜੰਡੇ 'ਚ ਬਿਲਕੁਲ ਵੀ ਸ਼ਾਮਲ ਨਹੀਂ ਕੀਤਾ ਗਿਆ ਸੀ। ਤਾਂ ਇਤਿਹਾਸ ਜੋ ਜੋ ਇਤਿਹਾਸ ਦੇ ਵਿੱਚ ਦਾਅਵੇ ਕੀਤੇ ਜਾਂਦੇ ਆ ਉਸ ਦੇ ਬਾਰੇ ਤੁਹਾਨੂੰ ਵਿਸਤਾਰ 'ਚ ਜਾਣਕਾਰੀ ਦੇ ਰਹੇ ਹਾਂ। ਤਾਂ ਉਹ ਦਿਨ ਜਿਸ ਦਿਨ ਤੋਂ ਬਾਅਦ ਰਾਮ ਅੰਦੋਲਨ ਦੀ ਤਸਵੀਰ ਬਦਲੀ, ਉਹ ਸੀ ਉੱਨੀ ਸੌ ਉਣੰਜਾ, ਜਿਸ ਦਿਨ ਵਿਵਾਦ ਵਿਵਾਦਿਤ ਢਾਂਚੇ ਦੇ ਅੰਦਰ ਸਵੇਰੇ ਸਵੇਰੇ ਪੂਜਾ ਹੋਣ ਲੱਗ ਪਈ ਸੀ। ਦਾਅਵਾ ਕੀਤਾ ਗਿਆ ਸੀ ਕਿ ram mandir ਦੀ ਮੂਰਤੀ ਇਸ ਥਾਂ ਦੇ ਉੱਤੇ ਪ੍ਰਗਟ ਹੋ ਗਈ ਸੀ। ਤਾਂ ਪੂਜਾ ਦੇ ਵਿਵਾਦ ਮਗਰੋਂ ਮੁਸਲਿਮ ਐਕਸ਼ਨ ਕਮੇਟੀ ਬਣਾਈ ਗਈ ਸੀ ਸੁੰਨੀ ਵਕਫ ਬੋਰਡ ਵੱਲੋਂ। ਫਿਰ ਇਸ ਨੂੰ ਲੈ ਕੇ ਲਗਾਤਾਰ ਕੋਰਟ ਦੇ ਵਿੱਚ ਵਿਵਾਦ ਚੱਲਦਾ ਰਿਹਾ। ਤਾਂ ਜਦੋਂ ਉੱਨੀ ਸੌ ਅੱਸੀ ਦੇ ਵਿੱਚ ਬੀਜੇਪੀ ਸਰਕਾਰ ਜਿਹੜੀ ਸੱਤਾ ਦੇ ਵਿੱਚ ਆਉਂਦੀ ਹੈ, ਸੰਗਠਨ ਸੱਤਾ ਦੇ ਵਿੱਚ ਆਉਂਦਾ ਹੈ, ਸੰਘ ਜਿਹੜਾ ਉਹ ਆਪਣਾ ਸੰਗਠਨ ਮਜ਼ਬੂਤ ਕਰਦਾ, ਤਾਂ ਉਦੋਂ ਰਾਮ ਅੰਦੋਲਨ ਦੀ ਤਸਵੀਰ ਬਦਲਦੀ ਹੈ। ਉਸ ram mandir ਨੂੰ ਬਣਾਉਣ ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਨੇ। ਉੱਨੀ ਸੌ ਚੁਰਾਸੀ ਦੇ ਵਿੱਚ ਵੀ ਜਿਹੜਾ ਦਿੱਲੀ ਦੇ ਵਿੱਚ ਬੈਠਕ ਰੱਖੀ ਸੀ, ਪਰ ਇੰਦਰਾ ਗਾਂਧੀ ਕਤਲਕਾਂਡ ਨੂੰ ਲੈ ਕੇ ਉਸ ਜਿਹੜੀ ਯਾਤਰਾ ਨੂੰ ਉਸ ਯਾਤਰਾ ਨੂੰ ਰੱਦ ਕਰ ਦਿੱਤਾ ਗਿਆ। ਉੱਨੀ ਸੌ ਛਿਆਸੀ ਦੇ ਵਿੱਚ ਜਿਹੜਾ ਬਹੁਤ ਵੱਡੀ ਰੱਥ ਯਾਤਰਾ ਕੱਢੀ ਜਾਣੀ ਸੀ, ਜਿਸ 'ਚ ਲਾਲ ਕ੍ਰਿਸ਼ਨ ਅਡਵਾਨੀ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ। ਔਰ ਜਦੋਂ ਉਸ ਜੱਥਾ ayodhya ਪਹੁੰਚਿਆ ਸੀ ਤਾਂ ਮੁਲਾਇਮ ਸਰਕਾਰ ਨੇ ਗੋਲੀਆਂ ਚਲਾਉਣ ਦੇ ਹੁਕਮ ਦੇ ਦਿੱਤੇ ਸੀ, ਜਿਸ 'ਚ ਕਈ ਹਜ਼ਾਰ ਕਾਰ ਸੇਵਕਾਂ ਦੀ ਜਿਹੜੇ ਪ੍ਰਾਣ ਚਲੇ ਗਏ ਸੀਗੇ ਇਸ ਕਾਂਡ ਦੇ ਵਿੱਚ। ਤਾਂ ਫਿਰ ਉਸ ਤੋਂ ਬਾਅਦ ਉਹ ਦਿਨ ਉੱਨੀ ਸੌ ਬਾਨਵੇਂ ਜਦੋਂ ਦੋ ਲੱਖ ਕਾਰ ਸੇਵਕਾਂ ਨੇ ਜਿਹੜਾ ਮੋਰਚਾ ਵਿੱਢਣ ਦਾ ਐਲਾਨ ਕੀਤਾ ਸੀ ram mandir ਵੱਲ, ਤਾਂ ਉਹਨਾਂ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਤੋਂ ਬਾਅਦ ਯੂਪੀ ਸਰਕਾਰ ਡਿੱਗ ਗਈ ਸੀ, ਰਾਸ਼ਟਰਪਤੀ ਸ਼ਾਸਨ ਲੱਗ ਗਿਆ ਸੀ।
ਫਿਰ ਸੱਤ ਸਾਲ ਸੁਪਰੀਮ ਕੋਰਟ ਇਸ ਫੈਸਲੇ ਨੂੰ ਲੈ ਕੇ ਚੁੱਪ ਰਿਹਾ। ਫਿਰ ਸੱਤਾ ਦੇ ਵਿੱਚ ਬੀਜੇਪੀ ਸਰਕਾਰ ਆਉਂਦੀ ਹੈ ਔਰ ਆਪਣੇ ਆਪਣੇ ਤੱਥ ਰੱਖੇ ਜਾਂਦੇ ਆ। ਫਿਰ ਸੁਪਰੀਮ ਕੋਰਟ ਨੇ ਕਿਹਾ ਕਿ ਸਾਰੇ ਡਾਟੇ ਨੂੰ ਇੰਗਲਿਸ਼ ਟਰਾਂਸਲੇਟ ਕਰਕੇ ਦਿਓ, ਤਾਂ ਜਿਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ Ram Mandir ਬਣਾਉਣ ਦਾ ਐਲਾਨ ਕਰ ਦਿੱਤਾ ਗਿਆ। ਤਾਂ ਸੁੰਨੀ ਵਕਫ ਬੋਰਡ, ਹਿੰਦੂ ਸੰਗਠਨਾਂ ਦੇ ਵਿੱਚ ਇਹ ਬਹੁਤ ਲੰਬੀ ਲੜਾਈ ਲੜੀ ਜਿਹੜੀ ਚੱਲੀ ਹੈ। ਹਿੰਦੂ ਸੰਗਠਨਾਂ ਦਾ ਦਾਅਵਾ ਹੈ ਕਿ ਅਸੀਂ ਬਹੁਤ ਸਾਰੇ ਬੰਦਿਆਂ ਦੀ ਜਾਨ ਅਸੀਂ ਗਵਾਈ ਹੈ, ਜਿਸ ਦੇ ਆਧਾਰ ਤੇ ਜੋ ਕਿ ram ji ਦਾ ਆਸ਼ੀਰਵਾਦ ਹੋਇਆ ਔਰ ਇਹ ਮੰਦਿਰ ਬਣਿਆ। ਤਾਂ ਹੁਣ ਢਾਂਚਾ ਦਿਖਾ ਦੇਣ ਚੱਲਦੇ ਹਾਂ, ਮੈਂ ਦਵਿੰਦਰ ਨੂੰ ਕਹਾਂਗਾ ਇੱਧਰ ਦਿਖਾਇਆ ਜਾਵੇ ਪਿੱਛੇ। ਤਾਂ ਇਹ ਕੰਮ ਬਹੁਤ ਜ਼ੋਰਾਂ ਸ਼ੋਰਾਂ ਚੱਲ ਰਿਹਾ। ਹਾਲਾਂਕਿ Ram Mandir ਬਣਨ ਨੂੰ ਬਹੁਤ ਸਮਾਂ ਲੱਗਣਾ ਹੈ, ਪਰ ਜਿਹੜਾ ਬਾਈ ਜਨਵਰੀ ਨੂੰ ਉਦਘਾਟਨ ਹੋਣਾ ਉਸ ਨੂੰ ਲੈ ਕੇ ਦੂਰ ਦੂਰ ਤੋਂ ਲੋਕ ਆ ਰਹੇ ਨੇ। ਹਾਲਾਂਕਿ ਬਾਈ ਜਨਵਰੀ ਨੂੰ ਕੋਈ ਵੀ ਸੰਗਤ ਨੂੰ ਅਲਾਉਡ ਨਹੀਂ ਅੰਦਰ ਆਉਣਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਇਸ ਦਿਨ ਇਸ ਥਾਂ ਤੇ ਮੌਜੂਦ ਰਹਿਣਾ ਚਾਹੁੰਦੇ ਹਾਂ, ਚਾਹੇ ਸਾਨੂੰ ਅੰਦਰ ਨਾ ਜਾਣ ਦਿੱਤਾ ਜਾਵੇ, ਔਰ ਫਿਰ ਜਿਹੜਾ ਅਸੀਂ ਤੇਈ ਜਨਵਰੀ ਚੌਵੀ ਜਨਵਰੀ ਨੂੰ ਦਰਸ਼ਨ ਕਰਾਂਗੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਸ਼੍ਰੀ ram ji ਦਾ ਮੰਦਿਰ, ਅਮਾਵਾ Ram Mandir, ਜਹਾਂ ਤ੍ਰੇਤਾ ਯੁਗ ਮੇਂ ਰਘੁਕੁਲ ਕਾ ਦੇਵਾਲਯ ਥਾ। ਤ੍ਰੇਤਾ ਯੁੱਗ ਦੀ ਗੱਲ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ। ਤ੍ਰੇਤਾ ਯੁੱਗ ਦੇ ਵਿੱਚ ram ji ਜੀ ਦਾ ਜਨਮ ਹੋਇਆ, ਸੀਤਾ ਜੀ ਦਾ ਹਰਨ ਹੋਇਆ, ਰਾਵਣ ਨੇ ਹਰਨ ਕੀਤਾ, ਉਸ ਤੋਂ ਬਾਅਦ ਯੁੱਧ ਹੁੰਦਾ। ਤਾਂ ਤ੍ਰੇਤਾ ਯੁੱਗ 'ਚ ਰਘੁਕੁਲ ਦਾ ਦਿਵਾਲੇ ਜਿਹੜਾ ਸੀਗਾ ਉਹ ਇਹ ਸੀਗਾ। ਔਰ ਲਿਖਿਆ ਵੀ ਹੋਇਆ, ਜਹਾਂ ਰਾਮ ਹੈ ਵਹਾਂ ਭੈ ਨਹੀਂ ਔਰ ਨਹੀਂ ਨਾ ਹੀ ਕਭੀ ਪਰਾਜੈ ਹੋ ਸਕਤੀ ਹੈ। ਤਾਂ ਬਿਲਕੁਲ ਜਿੱਤ ਹੋਈ ਹੈ ਔਰ Ram Mandir ਬਣਾਉਣ ਦਾ ਜਿਹੜਾ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਸੀ ਉਹ ਬੜਾ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ। ਕੈਮਰਾਮੈਨ ਦਵਿੰਦਰ ਦੇ ਨਾਲ ਪ੍ਰਿੰਸ ਸੁਨਿਆਲ, pro Punjab T V, Ayodhya.